ਪਹਿਲਾਂ ਤਾਂ ਮੈਨੂੰ khalsaaid ਬਾਰੇ ਕੋਈ ਨੌਲੇਜ ਨਹੀਂ ਸੀ ਜੋ ਸੱਟ ਲੱਗੀ ਆ, ਤੇ ਫਿਰ ਇਦਾਂ ਸਹੀ ਜਿਹੀ ਜੇ ਫਿਰ ਮੈਂ ਅਹ, ਦੋ ਹਜ਼ਾਰ ਅਠਾਰਾਂ ਜਾ ਕੇ ਅਹ, ਮੇਰੇ ਕੋਲ khalsaaid ਵਾਲੇ ਆਏ ਆ। ਇੱਕ ਸਾਲ ਦਵਾਈ ਉਹ ਲੁਧਿਆਣੇ ਤੋਂ ਹੀ ਚੱਲਦੀ ਰਹੀ। ਮੈਂ ਮੁੜ ਕੇ ਬਾਅਦ ਦੇ ਵਿੱਚ ਲੁਧਿਆਣਿਓਂ ਹੀ ਦਵਾਈ ਲਿਆਉਂਦਾ ਰਿਹਾ, ਪਰ ਬਹੁਤ ਔਖਾ ਹੋ ਗਿਆ। ਫਿਰ ਹੁਣ ਬਾਈ ਦੇ ਵਿੱਚ ਫਿਰ ਦੁਬਾਰਾ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਤੇ ਮੈਂ ਦੋ ਹਜ਼ਾਰ ਬਾਈ ਤੋਂ ਫਿਰ ਇੱਕੀ, ਸ਼ਾਇਦ ਇੱਕੀ ਅੱਧ ਤੋਂ ਦਵਾਈ ਚੱਲਦੀ ਆ। ਤੇ ਇੱਕ ਇਹਨਾਂ ਦਾ ਮੈਂ ਵਿਖਾਵਾਂ, ਮੇਰੇ ਕੋਲ ਇਹਨਾਂ ਨੇ ਰਿਕੁਐਸਟ ਕੀਤੀ, ਮੈਂ ਇਸ- ਅਹ ਲਗਾਤਾਰ ਅੰਦਰ ਹੋਣ ਕਾਰਨ ਮੈਂ ਇਹਨਾਂ ਨੂੰ ਇੱਕ ਰਿਕੁਐਸਟ ਕੀਤੀ, ਮੈਨੂੰ ਵੀ ਜਿਹੜੀ ਆ ਇਲੈਕਟ੍ਰੋਨਿਕ ਵੀਲ ਚੇਅਰ ਪ੍ਰੋਵਾਈਡ ਕਰਾਈ ਜਾਵੇ, ਤੇ ਉਹ ਮੈਨੂੰ khalsaaid ਵੱਲੋਂ ਇਲੈਕਟ੍ਰੋਨਿਕ ਵੀਲ ਚੇਅਰ ਵੀ ਮਿਲੀ ਆ। ਸਾਡਾ ਪਰਿਵਾਰ ਜਿਹੜਾ ਉਹ ਤੁਹਾਨੂੰ ਪਤਾ ਵੀ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਦਾ ਪਰਿਵਾਰ ਆ। ਮੈਂ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਦਾ ਛੋਟਾ ਭਰਾ ਵਾਂ। ਉਸ ਟਾਈਮ ਤੇ ਸੀਆਈਏ ਸਟਾਫ ਉਹਦੇ ਵਿੱਚ ਪੁਲਿਸ ਨੇ ਸਾਨੂੰ ਬਹੁਤ ਪਰੇਸ਼ਾਨ ਕੀਤਾ। ਤਕਰੀਬਨ ਛੇ ਮਹੀਨੇ ਲਗਾਤਾਰ ਉਹਨਾਂ ਨੇ ਮੈਨੂੰ ਟੌਰਚਰ ਕੀਤਾ। ਉਦੋਂ ਵੀ ਮੇਰੇ ਰੀੜ੍ਹ ਦੀ ਹੱਡੀ ਦੇ ਮਣਕੇ ਜਿਹੜੇ ਉਹਨਾਂ ਨੇ ਅਹ, ਇੰਨਾ ਤਸ਼ੱਦਦ ਕੀਤਾ ਸੀ, ਮੈਂ ਤੁਰਨੋਂ ਰਹਿ ਗਿਆ ਸੀ। ਫਿਰ ਸਹੀ ਜਿਹੇ ਜੇ ਮਾਲਸ਼ਾਂ ਮੁਲਸ਼ਾਂ ਕਰਾ, ਇੱਥੋਂ ਮੈਡੀਕਲ ਦਵਾਈ ਦਵਾਈਆਂ ਲੈਂਦਾ ਰਿਹਾ ਤੇ ਫਿਰ ਉਹ ਸੇਫਟੀ ਬੈਲਟ ਦੇ ਨਾਲ ਮੈਂ ਮਾੜਾ ਮੋਟਾ ਤੁਰਨ ਜੋਗਾ ਹੋਇਆ। ਉਹਦਾ ਕਰਕੇ ਪੁਲਿਸ ਦਾ ਕੁੱਟਿਆ ਕਰਕੇ ਜਦੋਂ ਹੁਣ ਐਕਸੀਡੈਂਟ ਹੋਇਆ, ਮੋਟਰਸਾਈਕਲ ਤੋਂ ਡਿੱਗਾ ਗਾ, ਤੇ ਉਹ ਪਹਿਲੇ ਮਣਕੇ ਫੇਰ ਦੁਬਾਰਾ ਹਿੱਲ ਗਏ। ਹਿੱਲਣ ਕਰਕੇ ਮੁੜ ਕੇ ਫਿਰ ਬਿਲਕੁਲ ਹੀ ਡੈੱਡ ਹੋ ਗਿਆ।
khalsaaid ਨੂੰ ਕੀ ਕਹਿਣਾ ਚਾਹੋਗੇ?
ਉਸ ਟਾਈਮ ਦੇ ਜਿਹੜੇ ਨੌਜਵਾਨ ਸੀ, ਉਹ ਅੱਜ ਮੇਰੇ ਵਾਂਗੂ ਪੈਂਹਠ ਸੱਤਰ ਸਾਲ ਦੇ ਵਿੱਚ ਹੈਗੇ ਆ, ਕੋਈ ਸ- ਅਸ- ਅੱਸੀ ਸਾਲ ਦਾ ਹੈਗਾ, ਤੇ ਉਹਨਾਂ ਦਾ ਸਹਾਰਾ ਤੇ ਫਿਰ
ਠੀਕ ਹੈ। ਵਾਹਿਗੁਰੂ khalsa, Waheguru ji.
khalsa Waheguru.